ਇੱਕ ਨਾ ਭਾਈ ਸ਼ਾਹੂਕਾਰ ਹੁੰਦਾ ਹੈ, ਉਹਦਾ ਕਾਰੋਬਾਰ ਬਹੁਤ ਤਕੜਾ ਹੁੰਦਾ ਅਤੇ ਉਹਦੇ ਨੌਕਰ ਚਾਕਰ ਵੀ ਬਹੁਤ ਰੱਖੇ ਹੁੰਦੇ ਨੇ। ਅਮੀਰ ਹੋਣ ਕਰਕੇ ਉਹ ਆਪ ਬਹੁਤ ਕੰਮ ਘੱਟ ਕਰਦਾ ਅਤੇ ਉਹਦੇ ਨੌਕਰ ਚਾਕਰ ਹੀ ਸਾਰਾ ਕੰਮ ਸਾਂਭਦੇ ਨੇ, ਜਾਣੀ ਕਿ ਜਿਹੜੇ ਮੁਨੀਮ ਰੱਖੇ ਹੁੰਦੇ ਨੇ ਉਹੀ ਹਿਸਾਬ ਕਿਤਾਬ ਕਰਦੇ ਨੇ। ਪਰ ਸ਼ਾਹੂਕਾਰ ਹੁੰਦਾ ਜਿਹੜਾ, ਉਹ ਦਾਨ ਪੁੰਨ ਬਹੁਤ ਕਰਦਾ ਅਤੇ ਦਸਵਾਂ ਦਸੌਂਦ ਕੱਢਦਾ ਰਹਿੰਦਾ। ਜਦੋਂ ਵੀ ਸ਼ਾਹੂਕਾਰ ਕਿਤੇ ਬਾਹਰੋਂ ਜਾ ਕੇ ਆਉਂਦਾ ਤਾਂ ਜਦੋਂ ਘਰੇ ਆਉਂਦਾ ਤਾਂ ਉਹ ਮੰਜੇ 'ਤੇ ਆ ਕੇ ਸੌਂ ਜਾਂਦਾ। ਸਾਰਾ ਦਿਨ ਹੀ ਸੁੱਤਾ ਪਿਆ ਰਹਿੰਦਾ, ਯਾਨੀ ਕਿ ਇੰਨਾ ਆਲਸੀ ਹੋ ਜਾਂਦਾ, ਉਹ ਜਮਾਂ ਹੀ ਕੰਮ ਨਹੀਂ ਕਰਦਾ। ਜਦੋਂ ਕਹਿੰਦੇ ਹੁੰਦੇ ਨੇ ਆਲਸੀ ਬੰਦਾ ਹੋ ਜੇ ਤਾਂ ਉਹਦਾ ਸਰੀਰ ਵੀ ਕੰਮ ਛੱਡ ਜਾਂਦਾ। ਕੁਝ ਸਮਾਂ ਲੰਘਿਆ ਤਾਂ ਉਹਦਾ ਜਿਹੜਾ ਆਲਸੀਪਣ ਸੀ, ਆਲਸੀਪਣ ਹੋਣ ਕਰਕੇ ਉਹਦੀਆਂ ਲੱਤਾਂ ਜਵਾਬ ਦੇ ਗਈਆਂ, ਉਹ ਤੁਰਨੋਂ ਫਿਰਨੋਂ ਰਹਿ ਗਿਆ। ਉਹਨੇ ਬਹੁਤ ਡਾਕਟਰਾਂ ਨੂੰ ਦਿਖਾਇਆ, ਪਰ ਕਿਸੇ ਵੀ ਡਾਕਟਰ ਦੇ ਕੋਈ ਸਮਝ ਨਹੀਂ ਆਇਆ, ਕਿਉਂਕਿ ਪੈਸਾ ਬਹੁਤ ਸੀ ਸ਼ਾਹੂਕਾਰ ਲਵੇ। ਤਾਂ ਉਹਨੇ ਬਹੁਤ ਵੱਡੇ ਵੱਡੇ ਡਾਕਟਰਾਂ ਨੂੰ ਦਿਖਾਇਆ, ਉਹ ਵੀ ਜਵਾਬ ਦੇ ਗਏ ਵੀ ਭਾਈ ਸਾਡੇ ਕੋਈ ਸਮਝ ਨਹੀਂ ਆ ਰਿਹਾ। ਤਾਂ ਉਹ ਸੋਚਣ ਲੱਗ ਗਿਆ ਵੀ ਮੈਂ ਕਰਾਂ ਤਾਂ ਹੁਣ ਕੀ ਕਰਾਂ। ਪਰ ਉਹ ਕਹਿਣ ਲੱਗਿਆ ਵੀ ਮੈਂ ਉਸਨੂੰ ਵੱਧ ਤੋਂ ਵੱਧ ਪੈਸੇ ਦੇ ਦੂੰ ਜਿਹੜੀਆਂ ਮੇਰੀਆਂ ਲੱਤਾਂ ਠੀਕ ਕਰ ਦੂ। ਕਿਸੇ ਵੀ ਡਾਕਟਰ ਤੋਂ ਉਹਦੀਆਂ ਲੱਤਾਂ ਨਾ ਠੀਕ ਹੋਈਆਂ। ਇੱਕ ਦਿਨ ਉਹਦੇ ਸ਼ਹਿਰ ਦੇ ਵਿੱਚ ਕੁਝ ਸੰਤ ਆਏ। ਸੰਤਾਂ ਨੂੰ ਪਤਾ ਲੱਗਿਆ ਵੀ ਐਂ ਕਰਕੇ ਸ਼ਾਹੂਕਾਰ ਦੀਆਂ ਲੱਤਾਂ ਜਵਾਬ ਦੇ ਗਈਆਂ, ਕਿਉਂਕਿ ਜਿਹੜਾ ਬੰਦਾ ਦਾਨ ਪੁੰਨ ਕਰਦਾ ਨਾ, ਉਹਨੂੰ ਕੁਛ ਨਾ ਕੁਛ ਭਲਾ ਤਾਂ ਹੁੰਦਾ ਹੀ ਹੈ। ਇਹ ਆਮ ਹੀ ਆਪਾਂ ਕਹਿੰਦੇ ਹਾਂ, ਦਾਨ ਪੁੰਨ ਕਰਨਾ ਬਹੁਤ ਇਨਸਾਨ ਲਈ ਜ਼ਰੂਰੀ ਹੈ। ਅਤੇ ਜਦੋਂ ਸੰਤਾਂ ਨੇ ਉਹਦੇ ਨੌਕਰ ਨੂੰ ਦੱਸਿਆ ਵੀ ਤੂੰ ਐਂ ਕਰਕੇ ਸ਼ਾਹੂਕਾਰ ਨੂੰ ਜਾ ਕੇ ਕਹਿ ਦੇ ਵੀ ਜੇ ਤੂੰ ਸੰਤਾਂ ਲਵੇ ਆਵੇਂ ਤਾਂ ਤੇਰੀਆਂ ਲੱਤਾਂ ਠੀਕ ਹੋ ਜਾਣਗੀਆਂ। ਤਾਂ ਉਹਦਾ ਨੌਕਰ ਸ਼ਾਹੂਕਾਰ ਲਵੇ ਗਿਆ ਅਤੇ ਸ਼ਾਹੂਕਾਰ ਨੂੰ ਸਾਰੀ ਗੱਲਬਾਤ ਉਹਨੇ ਦੱਸੀ ਅਤੇ ਕਿਹਾ ਵੀ ਐਂ ਕਰਕੇ ਬਾਹਰ ਸੰਤ ਬੈਠੇ ਨੇ, ਜੇ ਤੁਸੀਂ ਉਹਨਾਂ ਲਵੇ ਜਾਓ ਤਾਂ ਤੁਹਾਡੀਆਂ ਲੱਤਾਂ ਠੀਕ ਹੋ ਜਾਣਗੀਆਂ। ਤਾਂ ਸ਼ਾਹੂਕਾਰ ਕਹਿੰਦਾ, ਤੂੰ ਐਂ ਕਹਿ ਸੰਤਾਂ ਨੂੰ ਮੇਰੇ ਲਵੇ ਆ ਜਾਣ। ਤਾਂ ਜਦੋਂ ਉਹਦਾ ਨੌਕਰ ਸੰਤਾਂ ਲਵੇ ਆਇਆ ਤਾਂ ਉਹਨੇ ਸੰਤਾਂ ਨੂੰ ਆਖਿਆ ਵੀ ਉਹ ਤਾਂ ਐਂ ਕਹਿੰਦਾ ਵੀ ਮੇਰੇ ਲਵੇ ਆ ਜਾਓ ਅਤੇ ਇੱਥੇ ਆ ਕੇ ਦਵਾਈ ਦਿਓ। ਤਾਂ ਸੰਤਾਂ ਨੇ ਆਖਿਆ, ਉਹਦੀਆਂ ਲੱਤਾਂ ਤਾਂ ਠੀਕ ਹੋਣਗੀਆਂ ਜੇ ਉਹ ਸਾਡੇ ਲਵੇ ਤੁਰ ਕੇ ਆਊਗਾ, ਨਹੀਂ ਉਹਦੀਆਂ ਲੱਤਾਂ ਠੀਕ ਨਹੀਂ ਹੁੰਦੀਆਂ। ਤਾਂ ਨੌਕਰ ਫੇਰ ਸ਼ਾਹੂਕਾਰ ਲਵੇ ਗਿਆ ਅਤੇ ਸ਼ਾਹੂਕਾਰ ਨੂੰ ਸਾਰੀ ਗੱਲਬਾਤ ਦੱਸੀ ਅਤੇ ਸ਼ਾਹੂਕਾਰ ਨੇ ਆਖਿਆ ਵੀ ਮੈਥੋਂ ਤੁਰਿਆ ਨਹੀਂ ਜਾਂਦਾ। ਤਾਂ ਉਹ ਜਿਹੜਾ ਨੌਕਰ ਸੀ, ਉਹਨੇ ਆਖਿਆ ਵੀ ਸੰਤਾਂ ਨੇ ਵੀ ਆਖਿਆ ਵੀ ਜੇ ਸਾਡੇ ਲਵੇ ਤੂੰ ਤੁਰ ਕੇ ਆਏਗਾ ਤਾਂ ਤੇਰੀਆਂ ਲੱਤਾਂ ਠੀਕ ਹੋਣਗੀਆਂ। ਤਾਂ ਸ਼ਾਹੂਕਾਰ ਨੇ ਹਿੰਮਤ ਕਰੀ, ਤਾਂ ਹੌਲੀ ਹੌਲੀ ਤੁਰਦਾ ਹੋਇਆ ਘੜੀਸਦਾ ਲੱਤਾਂ ਨੂੰ ਤਾਂ ਉਹ ਸੰਤਾਂ ਲਵੇ ਆਇਆ। ਤਾਂ ਉੱਥੋਂ ਸੰਤ ਬਾਗੇ ਸੀ, ਜਾਣੀ ਕਿ ਪਿੰਡ 'ਚ ਗਾਹਾਂ ਲੰਘੇ। ਤਾਂ ਉਹ ਸ਼ਾਹੂਕਾਰ ਨੇ ਉੱਥੇ ਪੁੱਛਿਆ, ਤਾਂ ਉਹ ਜਿਹੜੇ ਉੱਥੇ ਸੇਵਕ ਰਹਿੰਦੇ ਸੀ, ਤਾਂ ਉਹ ਕਹਿੰਦੇ ਵੀ ਸੰਤ ਹੁਣ ਸਵੇਰੇ ਆਉਣਗੇ, ਤੁਸੀਂ ਕੱਲ੍ਹ ਨੂੰ ਆਇਓ। ਤਾਂ ਉਹ ਸ਼ਾਹੂਕਾਰ ਫੇਰ ਵਾਪਸ ਘਰੇ ਆਇਆ। ਜਦੋਂ ਘਰੇ ਆਇਆ ਤਾਂ ਦੂਜੇ ਦਿਨ ਵੀ ਫਿਰ ਉਹ ਸ਼ਾਹੂਕਾਰ ਸੰਤਾਂ ਲਵੇ ਤੁਰ ਕੇ ਗਿਆ ਹੌਲੀ ਹੌਲੀ। ਤਾਂ ਉਸ ਵੇਲੇ ਵੀ ਸੰਤ ਉੱਥੇ ਹੈ ਨਹੀਂ ਸੀ। ਉਦੋਂ ਵੀ ਉਹ ਪਿੰਡ ਦੇ ਵਿੱਚ ਜਾ ਕੇ ਖੈਰ ਮੰਗਣ ਵਾਗੇ। ਤਾਂ ਉਹ ਫੇਰ ਉਹਨੇ ਪੁੱਛਿਆ ਵੀ ਸੰਤ ਕਿੱਧਰ ਗਏ? ਤਾਂ ਉਹ ਕਹਿੰਦੇ ਵੀ ਸੰਤ ਅੱਜ ਫੇਰ ਚਲੇ ਗਏ, ਤੂੰ ਕੱਲ੍ਹ ਨੂੰ ਆਈਂ। ਇਸ ਤਰ੍ਹਾਂ 2-3 ਮਹੀਨੇ ਬੀਤ ਗਏ ਤਾਂ ਸੰਤ ਉਹਨੂੰ ਕਦੇ ਨਹੀਂ ਮਿਲੇ। ਹੌਲੀ ਹੌਲੀ ਉਹਦਾ ਸਰੀਰ ਜਦੋਂ 3 ਮਹੀਨੇ ਲੱਗੇ ਆਉਣ ਜਾਣ ਨਾਲ, ਸਰੀਰ ਉਹਦਾ ਕੰਮ ਕਰਨ ਲੱਗ ਗਿਆ, ਅੱਗੇ ਨਾਲੋਂ ਤੰਦਰੁਸਤ ਹੋ ਗਿਆ ਅਤੇ ਹਿੰਮਤ ਜਿਹੀ ਹੋਣ ਲੱਗੀ ਉਹਦੇ ਸਰੀਰ ਦੇ ਵਿੱਚ, ਤਾਂ ਉਹ ਠੀਕ ਹੋ ਗਿਆ। ਇੱਕ ਦਿਨ ਫਿਰ ਉਹ ਸੰਤਾਂ ਨੂੰ ਮਿਲਿਆ ਅਤੇ ਸੰਤਾਂ ਦੇ ਆ ਕੇ ਉਹਨੇ ਪੈਰੀਂ ਹੱਥ ਲਾਏ ਅਤੇ ਸੰਤ ਕਹਿਣ ਲੱਗੇ, ਭਾਈ ਜੇ ਇਨਸਾਨ ਲਵੇ ਪੈਸਾ ਹੋਵੇ ਤਾਂ ਉਹਨੂੰ ਆਲਸ ਦੇ ਵਿੱਚ ਨਹੀਂ ਗੁਜ਼ਾਰਨਾ ਚਾਹੀਦਾ। ਹਮੇਸ਼ਾ ਬੰਦੇ ਨੂੰ ਕੰਮ ਕਰਨਾ ਜ਼ਰੂਰੀ ਹੈ। ਜੇ ਤੂੰ ਮੰਜੇ 'ਤੇ ਪਿਆ ਰਹਿੰਦਾ ਤਾਂ ਤੇਰੀ ਬਿਮਾਰੀ ਹੋਰ ਵੱਧ ਜਾਂਦੀ, ਤਾਂ ਹੀ ਅਸੀਂ ਤੈਨੂੰ ਮਿਲੇ ਨਹੀਂ। ਤੂੰ 3 ਮਹੀਨਿਆਂ ਦੇ ਵਿੱਚ ਬਿਲਕੁਲ ਠੀਕ ਹੋ ਗਿਆ, ਤੁਰਨ ਫਿਰਨ ਲੱਗ ਗਿਆ, ਇੰਨੇ ਨਾਲ ਤੇਰਾ ਸਰੀਰ ਤੰਦਰੁਸਤ ਹੋ ਗਿਆ। ਇਸੇ ਕਹਾਣੀ ਤੋਂ ਦੋਸਤੋ ਇਹ ਸਿੱਖਿਆ ਮਿਲਦੀ ਹੈ ਵੀ ਜੇ ਇਨਸਾਨ ਲਵੇ ਪੈਸੇ ਹੋਣ ਤਾਂ ਉਹਨੂੰ ਆਲਸ ਦੇ ਵਿੱਚ ਜ਼ਿੰਦਗੀ ਨਹੀਂ ਗੁਜ਼ਾਰਨੀ ਚਾਹੀਦੀ, ਕੰਮ ਕਾਰ ਜ਼ਰੂਰ ਕਰਨਾ ਚਾਹੀਦਾ ਵੀ ਆਲਸਪਣਾ ਧਾਰਨਾ ਇੱਕ ਸਰੀਰ ਨੂੰ ਰੋਗ ਲੱਗ ਜਾਂਦਾ ਅਤੇ ਪੈਸਾ ਇਕੱਲਾ ਜ਼ਰੂਰੀ ਨਹੀਂ ਹੁੰਦਾ, ਨਾਲ ਸਰੀਰ ਵੀ ਬਹੁਤ ਜ਼ਰੂਰੀ ਹੁੰਦਾ। ਪੈਸਾ ਬਹੁਤ ਘੱਟ ਕੰਮ ਆਉਂਦਾ, ਜੇ ਸਰੀਰ ਤੰਦਰੁਸਤ ਹੋਊ ਤਾਂ ਹੀ ਪੈਸਾ ਕੰਮ ਆਊ। ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਤੁਸੀਂ ਕੰਮ ਜ਼ਰੂਰ ਕਰੋ ਅਤੇ ਆਲਸੀ ਨਾ ਬਣੋ, ਭਾਵੇਂ ਤੁਹਾਡੇ ਲਵੇ ਕਿੰਨੇ ਮਰਜ਼ੀ ਹੀ ਪੈਸੇ ਨੇ।